ਸ਼੍ਰੀ ਸ਼ਿਆਮ ਸਕੀਰਤਨ ਮੰਡਲ ਰਜਿ ਸਮਾਣਾ। ਇਸ ਸ਼ਿਆਮ ਸਕੀਰਤਨ ਮੰਡਲ ਦੇ ਤਿੰਨ ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਔਰ ਪ੍ਰਧਾਨ ਸਾਹਿਬ ਨਾਲ ਤੁਹਾਡੀ ਗੱਲਬਾਤ ਵੀ ਕਰਾਉਂਦੇ ਹਾਂ। ਸੋ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਕਰ ਲਓ ਮਿਸਰ ਨੂੰ ਹੁਣ।
ਸੋ ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਜਿਹੜੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ, ਇਹਦੇ ਵਾਸਤੇ ਦੋ ਸ਼ਬਦ ਲੈਣਾ ਚਾਹਾਂਗਾ।
ਹਾਂਜੀ ਹਾਂਜੀ, ਸ਼੍ਰੀ ਸ਼ਾਮ ਸੰਕੀਰਤਨ ਮੰਡਲ ਲਈ ਅੱਜ ਬਹੁਤ ਵੱਡਾ ਦਿਨ ਹੈ। ਤਿੰਨ ਸਾਲ ਪੂਰੇ ਹੋਏ ਨੇ ਸ਼ਾਮ ਸੰਕੀਰਤਨ ਮੰਡਲ ਦੇ, ਉਹਦੀ ਖੁਸ਼ੀ ਦੇ ਵਿੱਚ ਪੂਰੇ ਮੰਡਲ ਵੱਲੋਂ ਅੱਜ ਇਹ ਛਬੀਲ ਲਗਾਈ ਗਈ ਹੈ।
ਹੂੰ ਜੀ।
ਅੱਤ ਦੀ ਗਰਮੀ ਪੈ ਰਹੀ ਹੈ।
ਸ਼ੁਭ ਨਾਂ ਜੀ?
ਸੰਜੀਵ ਸਿੰਗਲਾ ਜੀ।
ਜੀ
ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਅੱਤ ਦੀ ਗਰਮੀ ਤੋਂ ਛੁਟਕਾਰਾ ਮਿਲੇ, ਛੇਤੀ ਤੋਂ ਛੇਤੀ ਮੀਂਹ ਪਵੇ ਤਾਂ ਕਿ ਲੋਕ ਸੁੱਖ ਦਾ ਸਾਹ ਲੈਣ।
ਜੀ। ਜੀ।
ਸਾਰਿਆਂ ਨੂੰ ਅੱਜ ਦੇ ਇਸ ਪਾਵਨ ਦਿਨ ਦੀ ਬਹੁਤ ਵਧਾਈ। ਜੈ ਸ਼੍ਰੀ ਸ਼ਾਮ।
ਉਹ ਛੇਤੀ ਛੇਤੀ ਮੀਂਹ ਪਵੇ ਔਰ ਕਿਤੇ ਨਾ ਕਿਤੇ ਗੁਰੂ ਮਹਾਰਾਜ ਦੀ ਜਿਹੜਾ ਉਹ ਧੰਨਵਾਦ ਕਰਦੇ ਹੋਏ ਸਾਡੇ ਸ਼੍ਰੀਮਾਨ ਬਾਊ ਜੀ। ਔਰ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਛਬੀਲ ਦੀ ਸੇਵਾ ਦੀ ਜਿਹੜੀ ਚੱਲ ਰਹੀ ਹੈ ਔਰ ਸਮਾਣਾ ਦੇ ਅੰਬੇਦਕਰ ਚੌਂਕ ਤੋਂ ਬਿਲਕੁਲ ਲਾਈਵ ਤਸਵੀਰ ਹੈ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।